ਆਮ ਆਦਮੀ ਪਾਰਟੀ ਜਿੰਦਾਬਾਦ ਭਾਰਜਲ ਦਾ ਵੀ ਪਰੇ ਤੋਂ ਉੱਪਰ ਥੱਲੇ ਬਾਹਰ ਥੱਲੇ ਸਾਹਿਬ ਅਮਿਤ ਸਾਹਿਬ ਸ਼ਹਿਰ ਦੇ মিডিਏ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਪਾਰਟੀ ਦੇ ਸ਼ਹਿਰੀ ਦਫ਼ਤਰ ਦੇ ਵਿੱਚ ਆਏ ਹੋ ਟਾਈਮ ਕੱਢ ਕੇ ਤੁਹਾਨੂੰ ਵੈਲਕਮ ਹੈ ਜੀ ਆਇਆਂ ਅੱਜ ਸਾਡੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਮਨੀਸ਼ ਸ਼ਕਤਵਾਲ ਜੀ ਦੀ ਅਗਵਾਈ ਦੇ ਹੇਠ ਅਸੀਂ ਸ਼ਹਿਰ ਦਾ ਦਫ਼ਤਰ ਜਿਹੜਾ ਜਿੱਥੇ ਅਸੀਂ ਵੇਲੇ ਬੈਠੇ ਆ ਇੱਥੇ ਓਪਨ ਕੀਤਾ ਅੱਜ ਮੇਰੇ ਨਾਲ ਪਾਰਟੀ ਦੇ ਬਹੁਤ ਸੀਨੀਅਰ ਆਗੂ ਡਾਕਟਰ ਨਿਚਨ ਜੀ ਜੀਵਨ ਜੋਤ ਜੀ ਸਾਡੇ ਜਾਇੰਟ ਸ਼ਕਤੀ ਲਖਦਾਂ ਜੀ ਸਾਡੇ ਵਿਧਾਤੀ ਦੇ ਪ੍ਰਧਾਨ ਢਿੱਲੋ ਸਾਹਿਬ ਸਾਡੇ ਇੰਪਰੂਵਮੈਂਟ ਟਰਸ ਦੇ ਚੇਅਰਮੈਨ ਤਲਵਾਰ ਜੀ ਬਹੁਤ ਸਾਰੇ ਪਾਰਟੀ ਦੇ ਸਾਰੇ ਅਮਸਾ ਜ਼ਿਲ੍ਹੇ ਦੇ ਸਾਰੇ ਸੀਨੀਅਰ ਸਾਥੀ ਜਿਹੜੇ ਆ ਉਹ ਇਸ ਮੌਕੇ ਤੇ ਜਿਹੜਾ ਆਏ ਆ ਇਹ ਜਿਹੜਾ ਦਫ਼ਤਰ ਆ ਪਹਿਲਾਂ ਵੀ ਸਾਡਾ ਇੱਥੇ ਦਫ਼ਤਰ ਸੀਗਾ ਪਾਰਟੀ ਦਾ ਲੰਮਾ ਸਮਾਂ ਇੱਥੇ ਦਫ਼ਤਰ ਆ ਇਹ ਬਿਲਡਿੰਗ ਦੇ ਵਿੱਚ ਕਿਉਂਕਿ ਇਸ ਦਫ਼ਤਰ ਦੇ ਵਿੱਚ ਇਸ ਬਿਲਡਿੰਗ ਦੇ ਵਿੱਚ ਆਉਣਾ ਜਾਣਾ ਵਲੰਟੀਅਰ ਵਾਸਤੇ ਮੀਡੀਆ ਵਾਸਤੇ ਜਾਂ ਕੋਈ ਧਰਨਾ ਪ੍ਰੋਟੈਸਟ ਕਰਨਾ ਸਾਡੇ ਲਈ ਬਹੁਤ ਸੌਖਾ ਸੀਗਾ ਇਸ ਕਰਕੇ ਦੁਬਾਰਾ ਅਸੀਂ ਇਸੇ ਜਗ੍ਹਾ ਦੇ ਉੱਤੇ ਦਫ਼ਤਰ ਜਿਹੜਾ ਖੋਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਸਾਰੀਆਂ ਸਰਗਰਮੀਆਂ ਜਿਹੜੀਆਂ ਉਹ ਇਸ ਦਫ਼ਤਰ ਤੋਂ ਕੇਂਦਰਿਤ ਰਹਿਣਗੀਆਂ ਜਲਦੀ ਇੱਕ ਦਫ਼ਤਰ ਹੋਰ ਸਾਡਾ ਮਾਝੇ ਜ਼ੋਨ ਦਾ ਜਿਹੜਾ ਉਹ ਵੀ ਇਸੇ ਸ਼ਹਿਰ ਤੇ ਹੀ ਖੋਲਣ ਜਾ ਰਹੇ ਉਹ ਸਾਡੇ ਮਾਝੇ ਜ਼ੋਨ ਦੇ ਜਿਹੜੇ ਸਾਡੇ ਲਖਨਾ ਸਾਹਿਬ ਸਾਡੇ ਦੂਜੇ ਜਿੰਨੇ ਵੀ ਅੰਚਾਤ ਨੇ ਉਹ ਵੀ ਵਿਆਹ ਕਰਨਗੇ ਦਫਤਰ ਦਾ ਸਾਨੂੰ ਇਹ ਫਾਇਦਾ ਜਾਂ ਮੈਂ ਤੁਹਾਡੇ ਅਦਾਈ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਸਾਡੇ ਪੰਜ ਸ਼ਹਿਰ ਦੇ ਵਿੱਚ ਐਮਐਲਏ ਸਹਿਬਾਨ West ਦੇ ਵਿੱਚ ਡਾਕਟਰ ਸੰਧੂ ਜੀ ਔਰ North ਦੇ ਵਿੱਚ ਆਈਜੀ ਸਾਹਿਬ ਔਰ ਸਾਡੇ East ਦੇ ਵਿੱਚ ਜੀਵਨ ਜੋਤ ਜੀ ਔਰ South ਦੇ ਵਿੱਚ ਡਾਕਟਰ ਨਿਜਤ ਹੁਣੀ ਆ ਉਹ ਦਾ ਸਾਡੇ ਸੈਂਟਰ ਦੇ ਵਿੱਚ ਡਾਕਟਰ ਗੁਪਤਾ ਜੀ ਸਾਰੇ ਹੀ ਲੋਕਾਂ ਦੀਆਂ ਰੋਜ਼ ਸਮੱਸਿਆਵਾਂ ਸੁਣਦੇ ਆਂ ਸਮੱਸਿਆਵਾਂ ਹੱਲ ਕਰਦੇ ਆਂ ਫੇਰ ਵੀ ਜੇ ਕਿਤੇ ਕੋਈ ਬਤ ਕਰਦੀ ਸਮੱਸਿਆ ਹੱਲ ਨਹੀਂ ਹੋਈ ਜਾਂ ਪਬਲਿਕ ਦੀ ਹੱਲ ਨਹੀਂ ਹੋਈ ਤਾਂ ਉਹ ਸਾਡੇ ਇਸ ਦਫ਼ਤਰ ਚ ਆ ਸਕਦਾ ਇਸ ਦਫ਼ਤਰ ਚ ਆ ਕੇ ਉਹ ਜਿਹੜਾ ਵੀ ਉਹਦਾ ਕੰਮ ਹੈ ਕਿਹੇ ਸ਼ਹਿਰ ਵਾਸੀ ਦਾ ਕੋਈ ਕੰਮ ਹੈ ਉਹ ਅਸੀਂ ਆਜੋ ਆਜੋ ਪ੍ਰਧਾਨ ਜੀ ਉਹ ਅਸੀਂ ਬੋਲੋ ਜਿਹੜਾ ਇੱਥੇ ਸਾਡੇ ਬਕਾਇਦਾ ਸਾਡੇ ਸਾਡੇ ਪਾਰਟੀ ਦੇ ਉਹ 14-15 ਜਣੇ ਬੈਠਣਗੇ ਉਹ ਇਥੋਂ ਹੀ ਸਾਡੇ ਸ਼ਹਿਰ ਦੀ ਸੇਵਾ ਜਿਹੜੀ ਉਹ ਕਦਸ ਵਕ ਕਸ ਸਕਾਂਗੇ ਇੱਕ ਮੈਂ ਤੁਹਾਡੇ ਥਰੂ ਸਾਡੀ ਪਾਰਟੀ ਦੇ ਬਹੁਤ ਸਿਨੇ ਭਾਗੂ ਸਭ ਕਾਮੰਟੀ ਡਾਕਟਰ ਨਿਰਜਤ ਹੁੜੀ ਹੁੜੀ ਪਿਛਲੇ ਵੀਕ ਚੀਫ ਖਾਸ ਦਵਾਨ ਜਿਹੜੀ ਬਹੁਤ ਵੱਡੀ ਸੰਸਤਾ এডਿਕੇਸ਼ਨ ਦੇ ਵਿੱਚ ਉਹ ਸੰਸਤਾ ਦਾ ਬਹੁਤ ਵੱਡਾ ਅਦੋਲ ਹੈ ਉਦੇ ਪ੍ਰਧਾਨ ਬਣਿਆ ਉਹਨਾਂ ਨੂੰ ਮੈਂ ਪੂਰੇ ਜ਼ਿਲ੍ਹੇ ਵੱਲੋਂ ਪੂਰੀ ਪਾਰਟੀ ਵੱਲੋਂ ਜਿਹੜੀ ਵਧਾਈ ਦੇਣਾ ਤੇ ਮੈਂ ਆਸ ਕਰਦਾ ਕਿ ਚੀਫ ਖਾਸ ਸਰਦਵਾਨ ਦੇ ਵਿੱਚ ਉਹ ਆਪਣਾ ਐਡਾ ਵਧੀਆ ਰੋਲ ਅਦਾ ਕਰਨਗੇ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਜਾਤ ਕਰਿਆ ਕਰਨਗੀਆਂ ਤੁਹਾਡਾ ਡਾਕਟਰ ਨਿੱਜੋ ਉਹਨਾਂ ਨੂੰ ਬਹੁਤ ਬਹੁਤ ਜਿਹੜੀਆਂ ਵਧਾਈਆਂ ਤੇ ਸਾਡੀ ਸਾਰੀ ਟੀਮ ਸਾਰੀ ਟੀਮ ਜਿਹੜੀ ਸਾਧਿਆ ਨੂੰ ਬੇਦੀ ਬੇਨਤੀ ਆ ਕਿ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ ਦੀ ਗਵਾਹੀ ਦੇ ਵਿੱਚ ਇੱਥੇ ਬੈਠ ਕੇ ਜਿਹੜੇ ਵੀ ਤੁਹਾਡੇ ਕੰਮ ਖਾਦੋ ਅਸੀਂ ਕਰਿਆ ਕਰਾਂਗੇ ਦਿਹਾਤੀ ਵਾਲੇ ਪ੍ਰਧਾਨ ਵੀ ਸਾਡੇ ਢਿੱਲੋ ਸਾਹਿਬ ਉਹ ਇੱਥੇ ਵੀ ਆਇਆ ਕਰਨਗੇ ਤੇ ਉੱਥੇ ਵੀ ਜਿਹੜਾ ਸਾਡਾ ਬਾਦ ਮਾਝ ਜੋ ਹੁੰਦਾ ਦਫਤਰ ਨਿਊ ਅੰਬਸਾਦ ਦੇ ਵਿੱਚ ਅਸੀਂ ਖੋਰ ਉੱਥੇ ਵੀ ਜਿਹੜਾ ਵਿਆਹ ਕਰਨਗੇ ਬਸ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਸੱਦਾ ਸਾਡੀ ਪਾਰਟੀ ਦੇ ਮਾਝੇ ਜੋਨ ਦੇ ਇੰਤਜ਼ਾਮ ਦੇ ਸਾਡੇ ਵਾਈਸ ਪ੍ਰਧਾਨ ਬਟਾਲੇ ਤੋਂ ਐਮ ਐਲ ਏ ਸ਼ਹਿਰੀ ਕਲਸੀ ਜੀ ਇੰਨਾ ਦੀ ਗਵਾਈ ਹੈਟ ਮਾਜਾ ਸਾਦਾ ਇਸ ਵੇਲੇ ਕੰਮ ਕਰ ਰਿਹਾ ਉਹ ਵੀ ਆਏ ਆ ਉਹਨਾਂ ਨੂੰ ਵੀ ਜੀ ਆਇਆਂ ਪਟਾਲੇ ਤੋਂ ਚੱਲ ਕੇ ਆਏ ਆ ਬੜਾ ਕੰਮ ਕਰਦੇ ਆ ਪਾਰਟੀ ਲਈ ਸੋ ਮੈਂ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਸੀ ਤੁਹਾਡੇ ਦਾ ਹੀ ਸ਼ਹਿਰੀਆਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਕਿ ਤੁਸੀਂ ਪਹਿਲਾਂ ਵੀ ਪਾਰਟੀ ਦਾ ਇੰਨਾ ਸਹਿਯੋਗ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰੀਆਂ ਕੋਲ ਹੋਰ ਵੀ ਸਹਿਯੋਗ ਦੀ ਜਿਹੜੀ ਆ ਪੂਰੀ ਆਸ ਕਰ ਆਪਣੇ ਬਲਬੂਤੇ ਕੋਲ ਤਿਆਰੀ ਹੈ ਸਾਡੀ ਜਿੱਦਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਅਸੀਂ 13 ਦੀਆਂ 13 ਸੀਟਾਂ ਦੇ ਉੱਤੇ ਲੈਕਚਰ ਲੜਾਂਗੇ ਅਸੀਂ ਬਿਲਕੁਲ ਤਿਆਰੀ ਕੀਤੀ ਆ ਪੰਜਾਬ ਦੇ ਵਿੱਚ ਜਦੋਂ ਕੋਡ ਆਫ ਕੰਡਕਟ ਲਾਗੂ ਹੋ ਜੂਗਾ ਪਾਰਟੀ ਜਿੰਨੂੰ ਵੀ ਟਿਕਟ ਦੇਊਗੀ ਅਸੀਂ ਸਾਰੇ ਜਾਣੇ ਡਟ ਕੇ ਸਾਡੀ ਟੀਮ ਡਟ ਕੇ ਜਾਣਾ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰੀ ਕੋਸ਼ਿਸ਼ ਕਦਾਂਗੇ ਵੀ ਉਮੀਦਵਾਰ ਜਿਤਾ ਕੇ ਅਦਵਿੰਦ ਕੇਜੀਵਾਲ ਜੀ ਨੂੰ ਤਾਂ ਹਾਂ ਜੀ ਨਹੀਂ ਜੀ ਅਸੀਂ ਪਹਿਲੇ ਦਿਨ ਤੋਂ ਦੇਖੋ ਕਿਹਾ ਸਾਡਾ ਮਾਨ ਸਾਹਿਬ ਨੇ ਸੀਐਮ ਸਾਹਿਬ ਨੇ ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਪਹਿਲਾਂ ਤੁਸੀਂ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ ਪੰਜਾਬ ਖੇਤੀ ਪ੍ਰધાન ਸੂਬਾ ਅਸੀਂ ਪੰਜਾਬ ਦੀ ਖੇਤੀ ਨੂੰ ਮਰ ਨਹੀਂ ਦੇਣਾ ਚਾਹੁੰਦੇ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਔਰ ਹਰਿਆਣਾ ਸਰਕਾਰ ਨੇ ਹਰਿਆਣਾ ਪੁਲਿਸ ਨੇ ਜੋ ਖਨੌਦੀ ਦੇ ਵਿੱਚ ਤੇ ਸ਼ੰਭੂ ਬੈਵੀਅਤ ਤੇ ਕੀਤਾ ਉਹਦੀ ਅਸੀਂ ਤਿੱਖੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆਂ ਔਰ ਅਸੀਂ ਸਮਝਿਆ ਕਿ ਇਹ ਡਿਗਰੇਟਰਸ਼ਿਪ ਹੈ ਅਮੰਦ ਸ਼ਾਹ ਦੀ ਅਗਵਾਈ ਦੇ ਹੇਠ ਤੇ ਮੋਦੀ ਦੇ ਅਗਵਾਈ ਹੇਠ ਇਹ ਜਿਹੜੀ ਡਿਕਰੇਟਸ਼ਨ ਕੀਤੀ ਗਈ ਆ ਕਿਸਾਨਾਂ ਨੂੰ ਅੰਦੋਲਨ ਕਰ ਤੋਂ ਨਹੀਂ ਢੱਕਿਆ ਜਾ ਸਕਦਾ ਦਿੱਲੀ ਸਾਡੀ ਰਾਜਧਾਨੀ ਆ ਦਿੱਲੀ ਦੇ ਅੰਦਰ ਜਾ ਕੇ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈ ਡੈਮੋਕਰੇਸੀ ਆ ਸਾਡੀ ਰੈਲੀ ਮਜਾਦੇ ਧਰਨੇ ਕਰਨਾ ਉਹਨਾਂ ਨੂੰ ਢੱਕਿਆ ਗਿਆ ਉਹਨਾਂ ਦੇ ਰਸਤੇ ਬੰਦ ਕੀਤੇ ਗਏ ਇਹਦੀ ਅਸੀਂ ਜ਼ੋਰਦਾਰ ਸ਼ਬਦਾਂ ਵਿੱਚ ਜੜੀ ਉਹ ਨਿੰਦਾ ਕਰ ਕੀ ਆਉਣਗੇ ਸਾਡੇ ਲੋਕ ਕਿਸਾਨਾਂ ਦੇ ਹੱਕ ਵਿੱਚ ਆਉਣਗੇ ਕਿਉਂਕਿ ਕਿਸਾਨਾਂ ਦਾ ਮੁੱਦਾ ਹੀ ਬਿਲਕੁਲ ਸਹੀ ਮੁੱਦਾ ਐ ਐਮਐਸਪੀ ਚਾਹੀਦੀ ਆ ਸੁਆਮੀ ਨਾਥਾ ਦੀਆਂ ਜਿਹੜੀਆਂ ਰਿਪੋਰਟਸ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਕਰਜ਼ਾ ਮਾਫ਼ ਜਿਹੜਾ ਤਿੰਨ ਐ ਮੰਗਾ ਨੇ ਮੋਚੇ ਦੀਆਂ ਔਰ ਮਾੜੀ ਗੱਲ ਇਹ ਜਦੋਂ 21 ਚ ਮੋਚਾ ਉੱਠਿਆ ਸੀਗਾ ਜਦੋਂ ਮੋਦੀ ਨੇ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਮੰਨ ਲਾਂਗੇ ਤੇ ਹੁਣ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਨਹੀਂ ਦੇਸ਼ ਦੇ ਕਿਸਾਨਾਂ ਨਾਲ ਧੋਖਾ ਕੀਤਾ